ਜਿਹੜੀ ਪੰਜ ਮਾਰਚ ਹੈ ਉਹ ਘਰਾਚੋਂ ਦੇ ਵੱਡੇ ਕਬੱਡੀ ਕੱਪ ਦੀ ਹੈ, ਉੱਥੇ ਵੀ ਆਪ ਸਭ ਸੰਗਤਾਂ ਨੂੰ ਸੱਦੇ ਨੇ ਮੇਰੇ ਵੀਰੋ। ਸਾਡੇ ਟਿੰਕੂ ਬਾਈ ਹੁਣੀ, ਕੌਰੀ ਮੈਂਬਰ ਹੁਣੀ, ਸਾਰੇ ਭਰਾਵਾਂ ਦੇ ਵੱਲੋਂ ਸੱਦੇ ਨੇ ਜਿਹੜੀ ਪੰਜ ਮਾਰਚ ਘਰਾਚੋਂ ਦੇ ਮੇਲੇ ਦੀ ਹੈ। ਤਾਂ ਮੈਚ ਦੀ ਸ਼ੁਰੂਆਤ ਹੋ ਗਈ। ਵੱਡੇ ਭਾਈ ਸਾਹਿਬ, ਕਰਿਓ ਗੱਲ ਮੁੰਡੇ ਦੀ।
ਲਓ ਅਰਸ਼ ਲੋਹਗੜ੍ਹ ਪਿੰਡ ਹੈ ਮੇਰੇ ਮਿੱਤਰੋ, ਸਮਰਾ ਪਰਿਵਾਰ ਹੈ, ਆ ਸਰੀਰ ਸੋਹਣਾ ਹੈ, ਐਨ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ, ਯੂਰਪ ਖੇਡ ਆਇਆ। ਲੋ ਲੋਹਗੜ੍ਹ ਦਾ ਅਰਸ਼ ਔਰ ਦੂਜੇ ਪਾਸੇ ਧਨੌਰੀ ਵਾਲਾ ਸ਼ੇਰੂ, ਪਰ ਅਰਸ਼ ਮਾਣੂਕੇ ਗਿੱਲ ਦੀ ਟੀਮ ਦੇ ਲਈ ਮੇਰੇ ਵੀਰੋ ਪੁਆਇੰਟ ਦਾ ਵਾਧਾ ਕਰ ਗਿਆ। ਪਹਿਲਾ ਸੈਮੀਫਾਈਨਲ ਜਲਦੀ ਦੇ ਨਾਲ ਬੌਪਰ ਤੇ ਹਾਕਮ ਵਾਲਾ ਪੁੱਜਣ, ਬੌਪਰ ਤੇ ਹਾਕਮ ਵਾਲੇ ਦੀਆਂ ਟੀਮਾਂ। ਆ ਨੀਟੂ ਬਗਲਾਣੇ ਵਾਲਾ ਆ ਗਿਆ ਖੇਡ ਮੈਦਾਨ ਦੇ ਵਿੱਚ, ਜੈਲਦਾਰਾ ਚੱਕ ਮਾਈਕ ਤੇ ਕਰ ਗੱਲ।
ਇਸ ਲਈ ਕਹਿੰਦੇ ਨੀਟੂ ਬਗਲਾਣੇ ਵਾਲਾ ਨੌਜਵਾਨ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਵੇਖਦਾ ਵੀ ਟੱਕਰ ਸਿਰੇ ਦੀ ਆ ਮਾਣੂਕੇ ਗਿੱਲ ਦੀ ਟੀਮ ਇੱਕ ਪਾਸੇ ਕਿਆ ਵਾਹ ਵੇ ਗੱਭਰੂਆ।
ਨੰਬਰ ਨਵੀਂ ਦਾ ਨੰਬਰ ਇਸ ਵੇਲੇ ਮੇਰੇ ਵੀਰੋ ਲਵੀ ਆਪਣੀ ਟੀਮ
ਨੰਬਰ ਕਹਿੰਦੇ ਲਵੀ ਜੋੜ ਗਿਆ ਆਪਣੀ ਟੀਮ ਦੇ ਲਈ।
ਲਵੀ ਲਵਦੀਪ ਸਿੰਘ ਲਵ, ਪਰ ਰੈਫਰੀ ਨੇ ਜਿਹੜਾ ਫੈਸਲਾ ਹੈ ਉਹ ਜਾਫੀ ਦੇ ਹੱਕ ਦੇ ਵਿੱਚ ਕੀਤਾ ਹੈ ਔਰ ਇਹ ਨੰਬਰ ਹੋਲਡ ਆ ਕਿ ਕਿਵੇਂ ਹੈ ਜੀ, ਇਹਦਾ ਬਾਅਦ ਚੋਂ ਫੈਸਲਾ ਹੋਊਗਾ। ਮਾਰੋ ਜ਼ੋਰਦਾਰ ਤਾੜੀਆਂ। ਕਬੱਡੀ ਦਾ ਅਜੂਬਾ, ਅਜੂਬਾ ਮਾਣੂਕੇ ਗਿੱਲ ਵਾਲਾ ਜੀਵਨ, ਸਾਢੇ ਪੰਜ ਲੱਖ ਦੀਆਂ ਕਬੱਡੀਆਂ ਪਾਉਣ ਵਾਲਾ, ਪਰ ਮਾਣਕੀ ਵਾਲਾ ਗੋਪੀ ਇਸ ਵੇਲੇ ਕਰਦਾ ਕੋਸ਼ਿਸ਼, ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਪੁਆਇੰਟ ਜਿਹੜਾ ਇਸ ਵੇਲੇ ਧਨੌਰੀ ਦਾ। ਲਓ ਅਗਲੀ ਕਬੱਡੀ।
ਹਾਂ ਭੋਲੂ ਆ ਗਿਆ ਕਹਿੰਦੇ ਮੋਰਖੀ ਪਿੰਡ ਵਾਲਾ ਨੌਜਵਾਨ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਹ ਕਹਿੰਦੇ ਭੋਲੂ ਆ ਨੌਜਵਾਨ ਮੋਰਖੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਦੂਜੇ ਪਾਸੇ ਚਾਰ ਸਟੱਪਰ ਇੱਕ ਕੰਨੀ ਕਹਿੰਦੇ ਦਾਰੇਪੁਰੀ ਹੈਰੀ ਨੇ ਮੰਨ ਲਈ ਹੈ, ਦੂਜੇ ਪਾਸੇ ਕਹਿੰਦੇ ਲਵਪ੍ਰੀਤ ਲਵੀ ਹੈ ਨੌਜਵਾਨ। ਹੁਣ ਵੇਖਣਾ ਵੀ ਚਾਰਾਂ ਦੇ ਵਿੱਚ ਇਹ ਆ ਕਹਿੰਦੇ ਹੈਰੀ ਦਾਰਾਪੁਰੀਆ ਆਹ ਕਰਦਾ ਹੈ ਮੁਕਾਬਲਾ ਮੇਰੇ ਮਿੱਤਰੋ। ਦੂਜੇ ਪਾਸੇ ਲੱਗੀ ਕੈਂਚੀ ਗੁੱਟ ਦੇ ਉੱਤੇ, ਫੜਿਆ ਹੈ ਗੁੱਟ, ਮੁੰਡੇ ਨੇ ਕੀਤੀ ਸੀ ਕਮਾਲ, ਲੱਗਿਆ ਜ਼ੋਰ।
ਕਬੱਡੀ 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 ਚੱਕਾ ਲਿਓ ਤਾੜੀਆਂ ਵਾਲੇ। ਇਹ ਦਾਰਾਪੁਰੀਆ ਹੈਰੀ ਹੈ, ਇਹ ਦਾਰਾਪੁਰੀਆ ਹੈਰੀ ਹੈ, ਮੁੰਡਾ ਗੁੱਟ ਤੋਂ ਬਣਾ ਗਿਆ।
ਹਮ ਮੁੰਡਾ ਕਹਿੰਦੇ ਸਾਹਮਣੇ
ਉਹ ਸਵਾਦ ਆਇਆ ਕਿ ਨਹੀਂ ਫਿਰ?
ਇਸ ਲਈ ਕਹਿੰਦੇ ਅਰਸ਼ ਆ ਗਿਆ ਲੋਹਗੜੀਆ ਨੌਜਵਾਨ ਕਬੱਡੀ ਪਾਉਣ ਦੇ ਲਈ।
ਆਓ
ਇਹ ਆ ਕਹਿੰਦੇ ਅਰਸ਼ ਲੋਹਗੜੀਆ, ਇੱਕ ਪਾਸੇ ਧਨੌਰੀ ਦਾ ਰਿਸ਼ੂ ਹੈ, ਦੂਜੇ ਪਾਸੇ ਕਹਿੰਦੇ ਗੋਪੀ ਮਾਨਕੀ ਵਾਲਾ ਜੁਝਾਰ ਸਿੰਘ ਤੇ ਮਣੀ ਹੈ। ਵੇਖਣਾ ਵੀ ਟੱਕਰ, ਇਹ ਆ ਮਾਨਕੀ ਦਾ ਗੋਪੀ ਆਪਣੀ ਟੀਮ ਦੇ ਲਈ ਬੱਲੇ ਬੱਲੇ ਕਰਵਾ ਗਿਆ ਮੇਰੇ ਮਿੱਤਰੋ। ਸਿੰਘ ਸਰਦਾਰ ਸਿੱਖੀ ਕਾਇਮ ਹੈ ਮੁੰਡੇ ਦੀ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ। ਰੇਡ ਪੈ ਗਈ ਵੱਡੇ ਭਾਈ ਜੀ।
ਭੋਲਾ ਧਨੌਰੀ ਵਾਲਾ, ਭੋਲਾ ਧਨੌਰੀ ਵਾਲਾ ਬਾਬਾ ਗਾਜੀ ਦਾਸ ਕਬੱਡੀ ਕਲੱਬ ਵੱਲੋਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਵਾਪਸ ਗਿਆ। ਇਹ ਧਨੌਰੀ ਵਾਲਾ ਭੋਲਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਛੱਬੀ ਫਰਵਰੀ ਦਾ ਦਿਨ ਹੈ, ਅੱਜ ਖੁਸ਼ੀ ਤੁੱਗਾ ਵਾਲੇ ਦਾ ਵੀ ਜਨਮ ਦਿਨ ਹੈ, ਮੁਬਾਰਕਬਾਦ ਹੈ। ਜੀਵਨ ਚੱਕ ਰਾਮ ਸਿੰਘ ਵਾਲੇ ਦੇ ਵਿੱਚ ਖੇਡਣ ਦੇ ਲਈ ਪੁੱਜਾ ਹੋਇਆ। ਲਓ ਸਾਹਮਣੇ ਚਾਰ ਜਾਫੀ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ। ਹੁਣ ਕੌਣ, ਹੁਣ ਕੌਣ? ਆਓ ਸਾਹਮਣੇ ਗੋਪੀ ਨੇ ਸੱਚੀ ਬੋਲੀ ਬੋਲੀ ਹੈ ਵੀ ਨੰਬਰ ਜਿਹੜਾ ਹੈ ਉਹ ਜੀਵਨ ਮਾਣੂਕੇ ਗਿੱਲ ਵਾਲੇ ਦੇ ਹਿੱਸੇ ਹੈ। ਵੀਹ ਮਾਰਚ ਨੂੰ ਜਲਾਲ ਦੇ ਵਿੱਚ ਸਕਾਰਪੀਓ ਗੱਡੀ ਦਾ ਮਾਨ ਸਨਮਾਨ ਮਾਣੂਕੇ ਗਿੱਲ ਵਾਲੇ ਜੀਵਨ ਨੂੰ ਬਖਸ਼ਿਆ ਜਾਵੇਗਾ। ਲਓ ਅਗਲੀ ਕਬੱਡੀ ਨੀਟੂ ਬਗਲਾਣੇ ਦੀ। ਜੈਲਦਾਰ ਸਾਹਿਬ ਚੱਕਿਓ ਮਾਈਕ।
ਲਓ ਸਾਹਮਣੇ ਕਹਿੰਦੇ ਨੀਟੂ ਇਸ ਲਈ ਕਬੱਡੀ ਪਾਉਣ ਦੇ ਲਈ ਵਧਾ ਹੈ ਗੱਭਰੂ ਮੈਦਾਨ ਦੇ ਵਿੱਚ। ਦੂਜੇ ਪਾਸੇ ਚਾਰ ਜਾਫੀ ਲਲਕਾਰ ਦਿੱਤੇ ਨੇ। ਵੇਖਦਾ ਵੀ ਮਾਣੂਕੇ ਗਿੱਲ ਪਿੰਡਾ ਮੁੰਡਿਆਂ ਦਾ। ਟੱਕਰ ਲਵਦੀਪ ਸਿੰਘ ਲਵੀ ਦੇ ਨਾਲ ਹੋਈ ਹੈ, ਟੱਕਰ ਸਿਰੇ ਦੀ ਹੋ ਗਈ ਹੈ। ਦੋ ਬੱਬਰ ਸ਼ੇਰਾਂ ਦੇ ਦਰਮਿਆਨ ਮੁਕਾਬਲਾ ਸਿਰੇ ਦਾ ਮੇਰੇ ਮਿੱਤਰੋ। ਇੱਕ ਪਾਸੇ ਨੀਟੂ ਬਗਲਾਣੇ ਵਾਲਾ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ, ਪੁਆਇੰਟ ਰੇਡਰ ਨੇ ਜੋੜ ਦਿੱਤਾ। ਅਗਲੀ ਰੇਡ ਕਹਿੰਦੇ ਅਰਸ਼ ਆ ਗਿਆ, ਲੋਹਗੜ੍ਹ ਦੀ ਧਰਤੀ ਹੈ ਮੇਰੇ ਮਿੱਤਰੋ। ਇਸ ਲਈ ਧਾਵਾ ਬੋਲ ਦਿੱਤਾ ਧਨੌਰੀ ਦੇ ਚਾਰ ਸਟਾਪਰਾਂ ਦੇ ਵਿੱਚੋਂ। ਹੁਣ ਵੇਖਣਾ ਵੀ ਕੌਣ ਇਸ ਵੇਲੇ ਕਰੂ ਮੁਕਾਬਲਾ। ਆ ਪੈਂਦੀ ਹੋਈ ਕਬੱਡੀ ਦੇ ਵਿੱਚੋਂ ਚਾਰੇ ਜਾਫੀ ਟੌਪ ਦੇ, ਧਨੌਰੀ ਦਾ ਮਨੀ ਮੇਰੇ ਮਿੱਤਰੋ। ਦੁਨੀਆ ਦਾ ਕਹਿੰਦੇ ਵੱਡਾ ਮੱਲ ਹੈ। ਆਹ ਮੁੰਡੇ ਦੀ ਗੱਲ ਮੈਂ ਅਖਬਾਰ ਦੇ ਵਿੱਚ ਕੀਤੀ, ਇਹ ਮੁੰਡੇ ਦਾ ਅਖਬਾਰ ਦੇ ਵਿੱਚ ਆਰਟੀਕਲ ਜਦ ਮੈਂ ਲਿਖਿਆ ਤੇ ਮੁੰਡਾ ਬਾਕੀ ਕਹਿੰਦੇ ਕਾਫੀ ਕੁਝ ਜਿੱਤ ਚੁੱਕਿਆ ਮੇਰੇ ਮਿੱਤਰੋ। ਤੇ ਜਿਹੜੇ ਲੋਕਾਂ ਦੇ ਦਿਲ ਜਿੱਤੇ ਰੁਪਿੰਦਰ ਜੀ, ਉਹਦਾ ਤੇ ਕਹਿਣਾ ਹੀ ਕੀ ਆ, ਫਿਰ ਗੱਲ ਵੱਡੀ ਹੈ।
ਉਹ ਤੇ ਗੱਲ ਵੱਖਰੀ ਹੁੰਦੀ ਹੈ, ਕਿਸੇ ਦੀ ਰੂਹ ਖੁਸ਼ ਕਰ ਦੇਣੀ, ਕਿਸੇ ਦਾ ਮੇਰੇ ਵੀਰੋ ਜਿਵੇਂ ਕਿਸੇ ਦੀ ਖੁਸ਼ੀ ਦਾ ਕਾਰਨ ਬਣ ਜਾਣਾ, ਇਹ ਵੱਡੀ ਗੱਲ ਹੁੰਦੀ ਹੈ। ਆਹ ਨੌਜਵਾਨ ਲੋਕਾਂ ਦੇ ਚਿਹਰਿਆਂ ਦੀ ਖੁਸ਼ੀ ਦਾ ਕਾਰਨ ਬਣਦੇ ਆ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੋਰਖੀ ਵਾਲਾ ਪਾਉਂਦਾ ਰੇਡ, ਪਰ ਤਾਰਾਪੁਰੀਆ ਹੈਰੀ ਤਲਵੰਡੀ ਭਾਈ ਦੇ ਏਰੀਏ ਦਾ ਮੇਰੇ ਮਿੱਤਰੋ ਕਰਦਾ ਕਮਾਲ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਨਾਲ ਦੀ ਨਾਲ ਹੀ ਬੇਨਤੀ, ਹਾਕਮ ਵਾਲਾ ਤੇ ਬੱਪਰ, ਇੱਕ ਮੋਬਾਈਲ ਜਿਹੜਾ ਹੈ ਉਹ ਸਾਡੇ ਬਾਉਂਸਰ ਭਰਾਵਾਂ ਨੂੰ ਡਿੱਗਿਆ ਹੋਇਆ ਮਿਲਿਆ, ਉਹ ਮੈਂ ਪ੍ਰਬੰਧਕਾਂ ਨੂੰ ਦੇ ਦਿੰਦਾ, ਬਾਅਦ ਦੇ ਵਿੱਚ ਬਾਈ ਰਿੰਗ ਰੁੰਗ ਲਾ ਕੇ ਆਪ ਹੀ ਜਿਹੜਾ ਇਹ ਮੋਬਾਈਲ ਜ਼ਰੂਰ ਲੈ ਜਿਓ, ਬੜੀ ਮਿਹਰਬਾਨੀ ਹੋਊਗੀ। ਅਰਸ਼ ਲੋਹਗੜ੍ਹ ਦੀਆਂ ਤਿੰਨ ਕਬੱਡੀਆਂ ਇੱਕੀ ਸੌ ਦੀਆਂ ਅਵਿਨਾਸ਼ ਕੈਨੇਡਾ ਤੇ ਗੁਰਵੀਰ ਧਰਮਕੋਟ ਕੈਨੇਡਾ ਵੱਲੋਂ ਮੇਰੇ ਵੀਰੋ ਪੈਣਗੀਆਂ, ਪਰ ਜੀਵਨ ਨੂੰ ਜੱਫਾ ਮਨੀ ਧਨੌਰੀ ਵਾਲੇ ਨੇ ਲਾ ਦਿੱਤਾ ਹੈ। ਔਰ ਅਗਲੀ ਕਬੱਡੀ ਭੋਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਫੇਰ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ।
ਲਓ ਸਾਹਮਣੇ ਕਹਿੰਦੇ ਘੋਲਾ ਮੇਰੇ ਮਿੱਤਰੋ ਧਨੌਰੀ ਵਾਲਾ ਇਸ ਲਈ ਵਧਿਆ ਹੋਇਆ, ਔਰ ਟੱਕਰ ਹੋ ਗਈ ਹੈ ਤੇ ਨੌਜਵਾਨ ਇਸ ਵੇਲੇ ਮੈਦਾਨ ਦੇ ਵਿੱਚ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੋਇਆ। ਲੋਹਗੜ੍ਹੀ ਅਰਸ਼ ਦੀ ਪਹਿਲੀ ਪੈਣ ਲੱਗੀ ਹੈ ਮੇਰੇ ਮਿੱਤਰੋ, ਇੱਕੀ ਸੌ ਦੀ ਪਹਿਲੀ ਆ ਮੈਦਾਨ ਦੇ ਵਿੱਚ ਪੈਣ ਲੱਗੀ ਹੈ। ਦੂਜੇ ਪਾਸੇ ਚਾਰ ਸਟਾਪਰਾਂ ਦੇ ਵਿੱਚ ਹੁਣ ਵੇਖਣਾ ਵੀ ਕੌਣ ਇਸ ਲਈ ਕਰੂ ਮੁਕਾਬਲਾ। ਚਾਰੇ ਜਾਫੀ ਟੌਪ ਦੇ ਨੇ। ਆ ਕਹਿੰਦੇ ਰਸ਼ੂ ਧਨੌਰੀ ਵਾਲਾ ਕਰਦਾ ਟੱਕਰ, ਮੁਕਾਬਲਾ ਸਿਰੇ ਦਾ ਮੇਰੇ ਮਿੱਤਰੋ। ਆਹ ਗੱਲ ਵੱਡੀ ਦੋ ਸਟਾਰਾਂ ਦੇ ਦਰਮਿਆਨ ਟੱਕਰ ਸਿਰੇ ਦੀ ਹੈ ਲੋਹਗੜੀਆ।
ਅਰਸ਼ ਲੋਹਗੜੀਆ ਅਰਸ਼ ਮਾਣੂਕੇ ਗਿੱਲ ਦੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਨੌਜਵਾਨ ਵਾਧਾ ਕਰ ਗਿਆ ਹੈ। ਹਾਕਮ ਵਾਲਾ ਤੇ ਬਾਪਰ, ਬਿਨਾਂ ਕਿਸੇ ਦੇਰੀ ਤੇ ਪਹਿਲੇ ਸੈਮੀਫਾਈਨਲ ਦੀਆਂ ਟੀਮਾਂ, ਆਪਾਂ ਸਮਾਂ ਨਾ ਲਾਈਏ, ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਪੁੱਜਣ। ਹਾਕਮ ਵਾਲਾ ਤੇ ਮੇਰੇ ਵੀਰੋ ਬੋਪਰ ਦਾ ਪਹਿਲਾ ਸੈਮੀਫਾਈਨਲ। ਧਨੌਰੀ ਵਾਲੇ ਭੋਲੇ ਦੀ ਰੇਡ, ਜਾਫੀ ਚਾਰ, ਲਵੀ ਤੇ ਹੈਰੀ, ਕੰਨੀਆਂ ਤੇ ਘੁੱਲਾ ਵਿਚਕਾਰ। ਆਓ ਸਾਹਮਣੇ ਦੋ ਨੰਬਰ ਤੋਂ ਮੁਕਾਬਲਾ ਮੇਰੇ ਵੀਰੋ, ਪਰ ਦਿਆਲਪੁਰੇ ਵਾਲਾ ਕਹਿੰਦੇ ਸੱਚੀ ਬੋਲੀ ਬੋਲਦਾ ਹੈ ਵੀ ਪੁਆਇੰਟ ਜਿਹੜਾ ਹੈ ਉਹ ਜਾਫੀ ਦੇ ਹਿੱਸੇ ਜਾ ਜਿਹੜਾ ਹੈ, ਟੈਕਨੀਕਲ ਪੁਆਇੰਟ ਜਿਹੜਾ ਜਾਫੀ ਦਾ ਹੈ। ਜੀਵਨ ਫੇਰ ਆ ਗਿਆ ਹੈ। ਮੈਚ ਬੜਾ ਫਸ ਕੇ ਖੇਡਿਆ ਜਾ ਰਿਹਾ ਹੈ, ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ। ਜਿਹੜੀ ਜਿੱਤੂ ਦੜਵੇ ਦੇ ਨਾਲ ਸੈਕੰਡ ਸੈਮੀਫਾਈਨਲ ਮੈਚ ਮੇਰੇ ਮਿੱਤਰੋ ਖੇਡੂਗੀ। ਜੀਵਨ ਪਾਉਂਦਾ ਰੇਡ, ਚਾਰ ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੁੱਜਿਆ। ਕਿਸਾਨੀ ਸੰਘਰਸ਼ ਦੇ ਵਿੱਚ ਵੀ ਨੌਜਵਾਨ ਦਾ ਵੱਡਾ ਰੋਲ ਰਿਹਾ ਹੈ। ਹੁਣ ਵੇਖਿਓ, ਹੁਣ ਸਵਾਦ ਆਊ, ਦੁਨੀਆ ਸਵਾਦ ਲੈ ਜੂ, ਲੈ ਜੂ, ਲੈ ਜੂ, ਲੈ ਜੂ। ਆਓ ਜੀਵਨ ਆ ਕੋ ਜੀ ਦੇਖਣਾ ਚਾਹੁੰਦੇ ਸੀ।
ਫਿਰ ਤਾੜੀਆਂ ਬਾਰੇ ਕੀ ਖਿਆਲ ਹੈ?
ਤਾਂ ਇੱਕ ਵਾਰੀ
ਤਾੜੀਆਂ ਮਾਰੋ। ਕਹਿੰਦੇ ਮਾਣੂਕੇ ਦਾ ਜੀਵਨ ਅੱਜ ਖੇਡ ਰਿਹਾ ਹੈ। ਮੇਰੇ ਮਿੱਤਰੋ, ਦੂਜਾ ਕੱਪ ਖੇਡ ਰਿਹਾ ਤੇ ਚੱਕ ਰਾਮ ਸਿੰਘ ਵਾਲੇ ਦੀ ਧਰਤੀ ਤੇ ਮੁੰਡਾ ਕਹਿੰਦੇ ਚਾਰ ਸਾਲਾਂ ਬਾਅਦ ਇੰਡੀਆ ਪੁੱਜਿਆ ਤੇ ਸਾਹਮਣੇ ਕਹਿੰਦੇ ਭੋਲੂ ਮੇਰੇ ਮਿੱਤਰੋ ਮੋਰਖੀ ਦੀ ਧਰਤੀ ਦਾ, ਪਰ ਟੱਕਰ ਹੈਰੀ ਦੇ ਨਾਲ ਇਹ ਦਾਰਾਪੁਰੀਆ ਹੈਰੀ ਸਾਹਮਣੇ ਕੋਸ਼ਿਸ਼ ਕਰਦਾ ਹੋਇਆ।
ਜੈਲਦਾਰ ਜੀ, ਜਿਹੜਾ ਹੋਲਡ ਹੋਇਆ ਸੀ ਨਾ, ਮੇਰਾ ਖਿਆਲ ਆ ਪਹਿਲੀ ਪਤਾ ਨਹੀਂ ਦੂਜੀ ਰੇਡ ਤੇ, ਉਹ ਨੰਬਰ ਜਾਫੀ ਦਾ ਹੀ ਹੈ। ਉਹ ਨੰਬਰ ਜਿਹੜਾ ਰਿਵਿਊ ਦੇਖ ਕੇ ਸਾਡੇ ਵੀਰਾਂ ਨੇ ਫੈਸਲਾ ਕੀਤਾ ਹੈ ਵੀ ਉਹ ਨੰਬਰ ਜਾਫੀ ਦਾ ਹੈ। ਜੀਵਨ ਫੇਰ ਆ ਗਿਆ ਹੈ। ਮੈਚ ਬੜਾ ਤਕੜਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜ਼ਿਲ੍ਹੇ ਮੋਗੇ ਦੀ ਮਾਣੂਕੇ ਗਿੱਲ ਹੈ ਔਰ ਦੂਜੇ ਪਾਸੇ ਰੋਪੜ ਦੀ ਕਹਿੰਦੇ ਮੇਰੇ ਵੀਰੋ ਧਨੌਰੀਆ। ਆਓ ਜਾਂਦਾ ਮਾਣੂਕੇ ਵਾਲਾ, ਆਓ ਜਾਂਦਾ ਮਾਣੂਕੇ ਗਿੱਲ ਵਾਲਾ ਜੀਵਨ। ਸੁੱਖਾ ਧਾਲੀਵਾਲ ਜੀ ਤਖਤੂ ਭਰਾ ਅਚੇਚੇ ਤੌਰ ਤੇ ਸਾਡੇ ਵੱਡੇ ਭਰਾ ਪੁੱਜੇ ਹੋਏ ਨੇ, ਜੀਵਨ ਨੂੰ ਬੜਾ ਪਿਆਰ ਸਤਿਕਾਰ ਦਿੰਦੇ ਐ, ਬਹੁਤ ਬਹੁਤ ਧੰਨਵਾਦ ਹੈ। ਲਓ ਅਗਲੀ ਕਬੱਡੀ ਨੀਟੂ ਮੇਰੇ ਮਿੱਤਰੋ ਬਗਲਾਣੇ ਵਾਲਾ ਇਸ ਵੇਲੇ ਨੌਜਵਾਨ ਫੇਰ ਵਧਿਆ ਹੋਇਆ ਹੈ ਨੀਟੂ ਬਗਲਾਣੇ ਦਾ। ਜਾਫੀ ਚਾਰ ਨੇ। ਮਾਣੂਕੇ ਵਾਲਿਓ, ਜੇ ਮੇਲਾ ਜਿੱਤਣਾ ਹੈ ਤੇ ਕੁਝ ਵੱਖਰਾ ਕਰਨਾ ਪੈਣਾ ਹੈ, ਲੋਕਾਂ ਨੂੰ ਦੱਸਣਾ ਪੈਣਾ ਹੈ। ਲਓ ਸਾਹਮਣੇ ਦੋ ਨੰਬਰ ਤੋਂ ਮੁਕਾਬਲਾ ਸਖਤ ਮੇਰੇ ਮਿੱਤਰੋ। ਆਹ ਲੱਗਿਆ ਜ਼ੋਰ, ਲੱਗ ਗਿਆ ਜ਼ੋਰ, ਲੱਗ ਗਿਆ ਜ਼ੋਰ, ਲੱਗ ਗਿਆ ਜ਼ੋਰ। ਇੱਕ ਪਾਸੇ ਪਿੰਦਾ ਔਰ ਦੂਜੇ ਪਾਸੇ ਨੀਟੂ, ਨੀਟੂ ਤੇ ਪਿੰਦਾ। ਲੋ ਬੱਲੇ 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 ਬੱਲੇ।
ਨੀਟੂ।
ਉਹ ਨਿਆਰਾ ਨਿਊਰਾ ਆ ਰਿਹਾ ਕਿ ਨਹੀਂ ਬਠਿੰਡੇ ਵਾਲਿਓ?
ਤਾੜੀਆਂ ਬਾਰੇ ਕੀ ਖਿਆਲ ਹੈ ਫਿਰ? ਅੱਜ ਤੇ ਕਹਿੰਦੇ ਲਲਕਾਰੇ ਵੀ ਵੱਜ ਰਹੇ ਰੁਪਿੰਦਰ ਜੀ, ਨਾਲ ਨਾਲ ਅੱਜ ਲਲਕਾਰੇ ਵੀ ਵੱਜ ਰਹੇ ਆ। ਆਓ ਸਾਹਮਣੇ ਕਹਿੰਦੇ ਇਸ ਲਈ ਰੇਡ ਪਾਉਣ ਦੇ ਲਈ ਅਰਸ਼ ਆ ਗਿਆ ਲੋਹਗੜ੍ਹ ਦੀ ਧਰਤੀ ਦਾ ਮੇਰੇ ਮਿੱਤਰੋ। ਚਾਰ ਸਟਾਪਰਾਂ ਦੇ ਵਿੱਚ ਮੈਂ ਵੇਖਦਾ ਵੀ ਕੌਣ ਇਸ ਵੇਲੇ ਟੱਕਰ ਰਿਸ਼ੂ ਧਨੌਰੀ ਦੇ ਨਾਲ ਹੋ ਗਈ ਹੈ। ਵੱਡਾ ਮੱਲ ਖੇਡ ਕਬੱਡੀ ਦਾ। ਟੱਕਰ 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 ਟੱਕਰ, ਦੂਜੀ ਵੀ ਸਕਸੈਸ ਪਾ ਦਿੱਤੀ ਹੈ ਮੁੰਡੇ ਨੇ, ਆਹ ਦੂਜੀ ਵੀ ਸਕਸੈਸ ਪਾ ਦਿੱਤੀ ਹੈ।
ਨੰਬਰ ਨੰਬਰ ਵੇਖ ਲਓ, ਕੋਈ ਹੋਲਡ ਤੇ ਨਹੀਂ ਨਾ ਰਹਿ ਗਿਆ। ਆਓ ਮੇਰੇ ਮਿੱਤਰੋ, ਹੁਣ ਤੱਕ ਕੋਈ ਵੀ ਨੰਬਰ ਜਿਹੜਾ ਹੋਲਡ ਨਹੀਂ, ਇੱਕੋ ਹੀ ਸੀਗਾ, ਉਹਦਾ ਫੈਸਲਾ ਹੋ ਗਿਆ। ਲਓ ਭੋਲਾ ਧਨੌਰੀ ਲਵੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦਾ। ਬਾਬਾ ਜੀ ਥੋੜਾ ਜਿਹਾ ਸਾਈਡ ਤੇ, ਕਿਉਂਕਿ ਮੁੰਡੇ ਬੜੇ ਤੇਜ਼ ਐ, ਆ ਲੋਹੇ ਦਾ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਿਹੜੇ ਪਾਸੇ ਕਿੱਧਰ ਨੂੰ ਜਾਣਾ ਹੈ। ਆਓ ਮੇਰੇ ਮਿੱਤਰੋ, ਜੀਵਨ ਦੀ ਫੇਰ ਖੇਡ ਮੈਦਾਨ ਦੇ ਵਿੱਚ ਪੈ ਗਈ ਰੇਡ। ਮਾਨਕੀ ਦਾ ਗੋਪੀ ਸਮਰਾਲੇ ਤੋਂ ਪੁੱਜਿਆ, ਨਾਲ ਕਹਿੰਦੇ ਮਨੀ ਧਨੌਰੀ ਜਾਰੀ। ਆਓ ਸਾਹਮਣੇ ਵੇਖਦਾ ਵੀ ਮਨੀ ਦੇ ਨਾਲ ਮੁਕਾਬਲਾ ਲੱਗਿਆ ਜੋਰ। ਬੱਲੇ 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 ਬੱਲੇ,
ਏ ਬੱਲੇ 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 ਬੱਲੇ, ਇੱਕ ਪਾਸੇ ਅਜੂਬਾ ਏ ਏ ਮਨੀ
ਏ ਬੱਲੇ, ਸਵਾਦ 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 ਵੱਖਰਾ ਮਨੀ ਤੇ ਜੀਵਨ, ਜੀਵਨ ਤੇ ਮਨੀ।
ਓ ਆਇਆ ਫਿਰ ਸਲਾਮ।
ਓ ਚੱਕ ਰਾਮ ਸਿੰਘ ਵਾਲਿਓ, ਕੀ ਹਾਲ ਚਾਲ ਹੈ? ਸਵਾਦ ਆ ਗਿਆ। ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ ਪਾਣੀ। ਅਜੇ ਜੀਵਨ ਥੋੜੇ ਤੇ ਨਹੀਂ ਹੋਇਆ ਆਏ ਨੂੰ, ਅਜੇ ਜਿਵੇਂ ਸੁੱਖੇ ਬਾਈ ਮੁੰਡਾ ਜਿਵੇਂ ਕਹਿੰਦੇ ਆ ਨਾ ਵੀ ਹੋ ਜਾਊਗਾ ਠੀਕ, ਹੋ ਜਾਊਗਾ ਠੀਕ। ਬਹੁਤ ਬਹੁਤ ਧੰਨਵਾਦ ਆ। ਆਓ ਸਾਹਮਣੇ ਅਗਲੀ ਕਬੱਡੀ ਮੋਰਖੀ ਵਾਲਾ
ਹੋ ਸਾਹਮਣੇ ਕਹਿੰਦੇ ਭੋਲੂ ਆ ਗਿਆ ਨੌਜਵਾਨ, ਮੋਰਖੀ ਵਾਲਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਬਣ ਗਿਆ। ਹੁਣ ਚਾਰ ਜਾਫਿਆਂ ਦੇ ਵਿੱਚੋਂ ਦੇਖਣਾ ਵੀ ਕੌਣ ਕਰੂ ਮੁਕਾਬਲਾ ਇਸ ਲਈ।
ਗੁਰ ਗੁਰਸੇਵਕ ਸਿੰਘ ਜੀ ਕੈਨੇਡਾ ਕਹਿੰਦੇ ਵੀ ਜੀਵਨ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ। ਲਓ ਲਵੀ, ਲਵੀ ਮਾਣੂਕੇ, ਲਵੀ ਮਾਣੂਕੇ ਤੇ ਨੰਬਰ ਜਾਫੀ ਦਾ ਹੈ। ਨੰਬਰ ਲਵੀ ਮਾਣੂਕੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਸੁੱਖਾ ਧਾਲੀਵਾਲ ਜੀ ਵੱਲੋਂ ਇੱਕ ਹਜ਼ਾਰ ਰੁਪਇਆ ਜੀਵਨ ਮਾਣੂਕੇ ਵਾਲੇ ਦੇ ਲਈ ਪੁੱਜਿਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਵੀਰੇ, ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਖੁਸ਼, ਪਾਣੀ ਸ਼ਿੰਦੇ ਇਧਰੋਂ ਭੇਜੋ ਕਿਸੇ ਵੀਰ ਨੂੰ, ਪਾਣੀ ਦੀ ਬੜੀ ਜ਼ਰੂਰਤ ਹੈ। ਲਓ ਮੈਚ ਦਾ ਆਨੰਦ ਆ ਰਿਹਾ ਤੇ ਫੇਰ ਇੱਕ ਵਾਰੀ
ਆਹ ਲਲਕਾਰਾ ਵੱਡਾ ਸਾਰਾ ਮੇਰੇ ਮਿੱਤਰੋ, ਆਹ ਕਹਿੰਦੇ ਲਲਕਾਰੇ ਵੱਜ ਰਹੇ, ਤਾੜੀਆਂ ਵੱਜ ਰਹੀਆਂ, ਪਰ ਸਾਹਮਣੇ ਨੰਬਰ ਐਨ ਕਹਿੰਦੇ ਵੇਖਣਾ ਵੀ ਕਿਹਦੇ ਹਿੱਸੇ ਦੇ ਵਿੱਚ ਜੁੜੂਗਾ। ਰੇਡ ਪਾਉਣ ਲਈ ਕਹਿੰਦੇ ਅਰਸ਼ ਆ ਗਿਆ ਲੋਹਗੜ੍ਹ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਕਹਿੰਦੇ ਇੱਕੀ ਸੌ ਦੀ ਤੀਜੀ ਪੈਣ ਲੱਗੀ ਆ। ਆ ਕਹਿੰਦੇ ਗੋਪੀ ਮਾਨਕੀ ਵਾਲਾ, ਇਹ ਗੋਪੀ ਮਾਨਕੀ ਦੀ ਧਰਤੀ ਦਾ ਮੇਰੇ ਮਿੱਤਰੋ ਮੁੰਡਾ ਸਮਰਾਲੇ ਦੇ ਇਲਾਕੇ ਦਾ ਆਪਣੀ ਟੀਮ ਦੇ ਲਈ ਬੱਲੇ ਬੱਲੇ ਕਰਵਾ ਗਿਆ। ਅੰਕ ਦਾ ਵਾਧਾ ਕਰਦਾ ਹੋਇਆ ਇੱਕੀ ਸੌ ਦਾ ਜੱਫਾ ਲੱਗ ਗਿਆ ਜੀ। ਜਾਫੀ ਤੱਕ ਪਹੁੰਚਦੇ ਕਰ ਦਿਓ ਮੇਰੇ ਵੀਰ, ਬਹੁਤ ਬਹੁਤ ਧੰਨਵਾਦ ਹੋਵੇਗਾ ਮੈਚ ਸਿਰੇ ਦਾ।
ਕੋਈ ਰੌਲਾ ਰੱਪਾ ਤੇ ਨਹੀਂ ਨਾ ਭਾਊ ਜੀ, ਕੋਈ ਨੰਬਰ ਹੋਲਡ ਤੇ ਨਹੀਂ ਨਾ ਕਿ ਇੱਕ ਹੋਲਡ ਹੈਗਾ ਹੈ? ਇੱਕ ਇੱਕ ਹੀ ਹੋਲਡ ਦੇਣਾ। ਧਨੌਰੀ ਨੇ ਵੀ ਲੈ ਲਿਆ ਤੇ ਮਾਣੂਕਿਆਂ ਨੇ ਵੀ ਲੈ ਲਿਆ, ਕਿ ਤੁਸੀਂ ਲੈਣਾ ਹਜੇ? ਠੀਕ ਹੈ।
ਰੈਫਰੀ ਕਹਿੰਦੇ ਵੀ ਉਹ ਪਲਟੀ ਲਵਾਉਂਦਾ ਸੀ, ਪਲਟੀ ਨਹੀਂ ਲਵਾ ਸਕਦਾ, ਆਪ ਨਹੀਂ ਬਾਹਰ, ਜੇ ਸਟਰਗਲ ਦੇ ਵਿੱਚ ਬਾਹਰ ਜਾਂਦਾ ਤਾਂ ਠੀਕ ਹੈ ਦੇਵ ਜੀ, ਪਰ ਨਹੀਂ ਆਪਾਂ ਉਦਾਂ ਨਹੀਂ ਲਵਾ ਸਕਦੇ ਹਨਾ, ਜਾਣ ਬੁੱਝ ਕੇ ਨਹੀਂ ਲਵਾ ਸਕਦੇ ਜੀ।
ਆਉਂਦਾ ਸਵਾਦ।
ਫਿਰ ਜੇ ਸੁਣਿਓ ਬਾਈ, ਉਹ ਬਾਈ ਕਹਿੰਦਾ ਲੋਕਾਂ ਨੂੰ ਪੁੱਛ ਲਓ, ਫਿਰ ਆਪਾਂ ਰੈਫਰੀ ਕਾਹਨੂੰ ਖੜਾਇਆ ਜੇ ਤੁਸੀਂ ਦੱਸਣਾ ਹੈ। ਹਾਂਜੀ ਜਾਂ ਇੱਕ ਮਿੰਟ ਯਾਰ, ਇੱਕ ਮਿੰਟ ਰੁਕੋ,
ਇੱਧਰ ਸਾਡੇ ਭਰਾਵਾਂ ਦੇ ਵੱਲੋਂ ਜਿਹੜੇ ਉਧਰ ਬਾਬਾ ਜੀ ਪਾਣੀ ਦੀ ਸੇਵਾ ਕਰ ਰਹੇ ਨੇ, ਉਹਨਾਂ ਦੇ ਲਈ ਸਪੈਸ਼ਲ ਮਾਨ ਸਨਮਾਨ ਜਿਹੜਾ ਇੱਕ ਸੌ ਰੁਪਏ ਦਾ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਤੇ ਨਾਲ ਜਿੰਨੇ ਵੀ ਸਾਡੇ ਵੀਰ ਸੱਬਰ ਕੱਤੇ ਦੀ ਸੇਵਾ ਕਰ ਰਹੇ ਨੇ, ਫੋੜਾ ਮਾਰ ਰਹੇ ਨੇ ਗਰਾਊਂਡ 'ਚ, ਕਲੀ ਪਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਸਾਡੇ ਭਰਾਵਾਂ ਦਾ। ਕੁਝ ਉੱਨੀ ਇੱਕੀ ਦਾ ਰੌਲਾ ਚੱਲੇਗਾ, ਚੱਲੇਗਾ ਮੈਚ, ਕੋਈ ਨਹੀਂ, ਇੰਤਜ਼ਾਰ ਕਰੋ, ਨਿਬੇੜ ਦੋ ਕੰਮ।
ਇੱਕ ਮਿੰਟ, ਮੈਂ ਦੋਨਾਂ ਦੀ ਨਹੀਂ ਸੁਣਦਾ। ਮਨੀ ਤੂੰ ਉਧਰ ਚੱਲ, ਤੂੰ ਵੀਰੇ ਤੁਸੀਂ ਪਿੱਛੇ। ਜਿਹੜਾ ਤੁਹਾਡਾ ਫੈਸਲਾ, ਜੇ ਤਾਂ ਤੁਸੀਂ ਲੈਣਾ ਚਾਹੁੰਦੇ ਹੋ ਹੋਲਡ ਤਾਂ ਵੀ ਠੀਕ ਹੈ, ਜੇ ਤੁਹਾਡਾ ਫੈਸਲਾ ਉਹ ਠੀਕ ਹੈ। ਦੇਖਿਆ ਬਾਈ ਭਾਊ ਸਰਬਣ ਸਿੰਘ ਜੀ ਡੈਰੀ ਵਾਲੇ ਕਹਿੰਦੇ ਵੀ ਪੰਜ ਸੌ ਜੀਵਨ ਦੀ ਰੇਟ ਤੇ ਮੈਚ ਵੱਡਾ ਹੈ ਔਰ ਥੋੜੀ ਜਿਵੇਂ ਕਹਿੰਦੇ ਹੁੰਦੇ ਆ ਵੀ ਨੋਕ ਝੋਕ ਹੋ ਜਾਂਦੀ ਹੈ ਕਿ ਵਿੱਚ ਥਿੰਦ ਪ੍ਰਧਾਨ ਖੜੇ, ਨਾਲੇ ਮੈਂਬਰ ਤੇ ਕਮੇਟੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ, ਜੇ ਰੌਲਾ ਪੈ ਜਾਵੇ ਸਾਰੇ ਕਰਨ ਫੈਸਲਾ ਛੇਤੀ। ਲਓ ਸਾਹਮਣੇ ਅਗਲੀ ਕਬੱਡੀ, ਗਰਾਊਂਡ ਨੂੰ ਥੋੜਾ ਕਲੀਅਰ ਕਰੀਏ। ਮੇਰੇ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਪਾਣੀ ਪਿਆਉਣ ਵਾਲੇ ਵੀ ਸੱਜਣ ਨੇ, ਕੈਮਰੇ ਵਾਲੇ ਭਰਾਵਾਂ ਨੂੰ ਵੀ ਬੇਨਤੀ ਵੀ ਥੋੜਾ ਜਿਹਾ ਬਾਹਰਲੇ ਪਾਸੇ। ਭੋਲੇ ਦੀ ਰੇਡ, ਜਾਫੀ ਚਾਰ, ਆਓ ਸਾਹਮਣੇ ਤਾਰਾਪੁਰੀਆ ਜਾਂ ਫੇਰ ਇੱਕ ਪਾਸੇ ਲਵੀ ਮੇਰੇ।